ਸੁਖਬੀਰ ਬਾਦਲ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਝਟਕਾ ਵੀ ਐਡਾ ਵੱਡਾ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਸ਼ਾਇਦ ਉਸ ਨੂੰ ਸਹਿ ਨਾ ਸਕੇ। ਸਮੁੱਚੇ ਅਕਾਲੀ ਲੀਡਰਾਂ ਨੇ ਅਸਤੀਫਿਆਂ ਦੀ ਝੜੀ ਲਾ ਦਿੱਤੀ ਹੈ। ਅਕਾਲੀ ਦਲ ਦੇ ਅੰਦਰ ਅਸਤੀਫਿਆਂ ਦੀ ਝੜੀ ਦਾ ਸਿਲਸਿਲਾ ਸ਼ੁਰੂ ਹੋ ਗਿਆ। ਕਿਹੜੇ-ਕਿਹੜੇ ਆਗੂ ਨੇ ਪਾਰਟੀ ਛੱਡੀ ਹੈ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਈ ਵਾਰ ਬੰਦੇ ਦੀਆਂ ਚਲਾਕੀਆਂ ਬੰਦੇ ਨੂੰ ਲੈ ਬਹਿੰਦੀਆਂ ਨੇ। ਇਹੀ ਸਿਲਸਿਲਾ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਦੇ ਨਾਲ ਸ਼ੁਰੂ ਹੋਇਆ। ਸ਼੍ਰੋਮਣੀ ਅਕਾਲੀ ਦਲ ਤੇ ਕਾਬਜ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਲਗਭਗ ਸਮੁੱਚੇ ਯੂਨਿਟ ਨੇ ਅਸਤੀਫੇ ਦੇ ਦਿੱਤੇ, ਸਮੁੱਚੇ ਆਗੂਆਂ ਨੇ ਅਸਤੀਫਿਆਂ ਦੀ ਝੜੀ ਲਾ ਦਿੱਤੀ। ਮਾਮਲਾ ਹਰਿਆਣਾ ਦਾ। ਹਰਿਆਣਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਯੂਨਿਟ ਦੇ ਵੱਲੋਂ ਅਸਤੀਫੇ ਦੇ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਅਸਤੀਫੇ ਦਿੰਨੇ ਆ, ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ, ਪਰ ਜੋ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਦੇ ਨਾਲ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਕੀਤਾ ਹੈ, ਨਿੱਜੀ ਰੰਜਿਸ਼ ਕੱਢੀ ਹੈ, ਉਹਨਾਂ ਦੇ ਹੱਕ ਸੱਚ ਦੇ ਫੈਸਲੇ ਨੂੰ ਮੰਨਣ ਤੋਂ ਇਨਕਾਰ ਕੀਤਾ ਹੈ, ਇਸ ਕਰਕੇ ਅਸੀਂ ਸਮੁੱਚਾ ਹਰਿਆਣਾ ਇਕਾਈ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹਰਿਆਣਾ ਇਕਾਈ ਨੇ ਅਸਤੀਫੇ ਦੇਣ ਦਾ ਐਲਾਨ ਕਰ ਦਿੱਤਾ ਹੈ। ਇਸ ਦੀ ਜਾਣਕਾਰੀ ਸ਼੍ਰੋਮਣੀ ਅਕਾਲੀ ਦਲ ਹਰਿਆਣਾ ਇਕਾਈ ਦੇ ਪ੍ਰਧਾਨ ਸ਼ਰਨਜੀਤ ਸਿੰਘ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਸੀ, ਅਕਾਲੀ ਰਹਾਂਗੇ, ਪਰ ਜੋ ਧਰੋਹ ਪੰਥ ਦੇ ਨਾਲ, ਜੋ ਧਰੋਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਥਕ ਸਿਆਸਤ ਦੇ ਨਾਲ ਕਮਾਇਆ ਗਿਆ ਹੈ, ਇਸ ਕਰਕੇ ਅਸੀਂ ਇਹਨਾਂ ਤੋਂ ਖਹਿੜਾ ਛਡਾਉਂਦੇ ਹਾਂ, ਪਰ ਅਸੀਂ ਅਕਾਲੀ ਸੀ, ਅਕਾਲੀ ਰਹਾਂਗੇ। ਜੋ ਜਾਣਕਾਰੀ ਹਾਲੇ ਤੱਕ ਨਿਕਲ ਕੇ ਆ ਰਹੀ ਹੈ, ਵੱਡੇ ਪੱਧਰ ਤੇ ਅਸਤੀਫੇ ਹੋਰ ਵੀ ਆਉਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਹੋਰਾਂ ਨੂੰ ਅਹੁਦੇ ਤੋਂ ਹਟਾਏ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵਿੱਚ ਸਭ ਕੁਝ ਜਿਹੜਾ ਉਥਲ-ਪੁਥਲ ਵੱਲ ਵਧਦਾ ਹੋਇਆ ਵਿਖਾਈ ਦੇ ਰਿਹਾ। ਇਸੇ ਵਿੱਚ ਵੱਡੀ ਖਬਰ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਰਿਆਣਾ ਇਕਾਈ ਦੇ ਆਗੂਆਂ ਦੇ ਵੱਲੋਂ ਸਮੂਹਿਕ ਤੌਰ ਤੇ ਅਸਤੀਫੇ ਦੇਣ ਦਾ ਐਲਾਨ ਕਰ ਦਿੱਤਾ ਗਿਆ। ਉਹਨਾਂ ਨੇ ਅਸਤੀਫੇ ਜਿਹੜੇ ਹੈ ਉਹ ਦੇ ਦਿੱਤੇ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਇਸ ਸਮੇਂ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਦਾ ਧੜਾ ਇੱਕ ਤਰ੍ਹਾਂ ਨਾਲ ਢਿਠਾਈ ਦਾ ਸ਼ਿਕਾਰ ਹੈ, ਅਸੀਂ ਇਹ ਗੱਲ ਕਹਿ ਸਕਦੇ ਹਾਂ। ਪਰ ਜੋ ਅੱਜ ਸਾਹਮਣੇ ਆਇਆ, ਜਿਸ ਤੋਂ ਬਾਅਦ ਬੀਤੀ ਕੱਲ ਗੁਰਿੰਦਰ ਸਿੰਘ ਗੋਗੀ ਜ਼ਿਲ੍ਹਾ ਅਕਾਲੀ ਜਥਾ ਰੋਪੜ ਦੇ ਪ੍ਰਧਾਨ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਅੱਜ ਹਰਿਆਣੇ ਦੀ ਸਮੁੱਚੀ ਯੂਨਿਟ ਨੇ ਅਸਤੀਫਾ ਦੇ ਦਿੱਤਾ। ਤਾਂ ਕੁੱਲ ਮਿਲਾ ਕੇ ਇਹ ਸੰਕਟ ਹੈ ਜਿਹੜਾ ਉਹ ਕਾਫੀ ਗੰਭੀਰ ਸਥਿਤੀ ਵੱਲ ਸ਼੍ਰੋਮਣੀ ਅਕਾਲੀ ਦਲ 'ਚ ਵਧ ਰਿਹਾ ਹੈ। ਤੇ ਮੈਨੂੰ ਲੱਗਦਾ ਇੰਜ ਹੈ ਕਿ ਇੱਕ ਦਿਨ ਸਮਾਂ ਹੋਊਗਾ ਕਿ ਜਦੋਂ ਪਛਤਾਉਣਾ ਜਿਹੜਾ ਹੈ ਉਹ ਪੈ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਇਸ ਧੜੇ ਨੂੰ।
ਕੇਂਦਰ ਨੂੰ ਵੀ ਜਿਹੜਾ ਉਹਨਾਂ ਨੇ ਐਸਜੀਪੀਸੀ ਚੋਣਾਂ ਕਰਾਉਣ ਦੀ ਮੰਗ ਕੀਤੀ ਹੈ। ਜਥੇਦਾਰ ਨੂੰ ਅਹੁਦੇ ਤੋਂ ਹਟਾਏ ਜਾਣ ਦੇ ਰੋਸ ਵਜੋਂ ਇਹ ਅਸਤੀਫੇ ਜਿਹੜੇ ਹੈ, ਇਹ ਸਮੁੱਚਤਾ ਦੇ ਵਿੱਚ ਸਮੂਹਿਕ ਤੌਰ ਤੇ ਸਾਹਮਣੇ ਆਏ ਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਕਈ ਕਹਿਣਗੇ, ਕਮੈਂਟਾਂ ਵਾਲੇ ਤਾਂ ਚਲੋ ਬਹੁਤ ਕੁਝ ਕਹਿੰਦੇ, ਉਹਨਾਂ ਬਾਰੇ ਤਾਂ ਹੁਣ ਕੀ ਕਹਿ ਸਕਦੇ ਆ। ਕਈ ਕਹਿਣਗੇ ਜੀ ਲੈ ਇਹ ਕੀ ਸੀ, ਦੋ ਚਾਰ ਛੱਡ ਗਏ, ਇਹਦੇ ਨਾਲ ਕੁਝ ਨਹੀਂ ਹੋਣਾ। ਦੋ ਚਾਰ ਨਹੀਂ ਛੱਡ ਕੇ ਗਏ, ਹਜੇ ਤੇ ਲਾਈਨ ਬੜੀ ਲੰਬੀ ਹੈ। ਉਹ ਬੱਬੂ ਮਾਨ ਦਾ ਗਾਣਾ ਤੁਹਾਨੂੰ ਯਾਦ ਹੋਵੇਗਾ ਕਿ ਲਾਈਨ ਬਹੁਤ ਲੰਬੀ ਹੈ, ਇਹ ਬਹੁਤ ਲੰਬੀ ਲਾਈਨ ਹੈ, ਇਹ ਤਾਂ ਸ਼ੁਰੂਆਤ ਹੋਈ ਹੈ। ਕੱਲ ਗੋਗੀ ਹੋਰਾਂ ਨੇ ਸ਼ੁਰੂਆਤ ਕੀਤੀ, ਅੱਜ ਹਰਿਆਣਾ ਯੂਨਿਟ ਹੈ, ਕੱਲ ਨੂੰ ਤੁਸੀਂ ਕਿਸੇ ਹੋਰ ਦਾ ਮਿਲੋਗੇ। ਮੈਨੂੰ ਜਿੰਨੇ ਅਕਾਲੀ ਲੀਡਰ ਮਿਲੇ ਆ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਹੋਣ, ਉਹਨਾਂ ਦਾ ਇਹੀ ਕਹਿਣਾ ਕਿ ਬਹੁ ਗਿਣਤੀ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਕਰਾਏ ਗਏ, ਦਿੱਤੇ ਗਏ ਹੁਕਮਨਾਮੇ ਤੇ ਚੱਲਣ ਲਈ ਪਾਬੰਦ ਨੇ ਤੇ ਉਹਦੇ ਨਾਲ ਜਾਣਾ ਚਾਹੁੰਦੇ ਨੇ। ਪਰ ਕੁਝ ਲੋਕ ਨੇ, ਥੋੜੇ ਜਿਹੇ ਲੋਕ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਘੇਰੇ 'ਚ ਲੈ ਕੇ ਕੁਝ ਨਹੀਂ ਕਰਨ ਦਿੰਦੇ। ਹਾਲਾਂਕਿ ਮੈਂ ਇਸ ਗੱਲ ਨਾਲ ਬਹੁਤਾ ਇਤਫਾਕ ਨਹੀਂ ਰੱਖਦਾ ਕਿ ਜੀ ਸਲਾਹਕਾਰ ਮਾੜੇ ਨੇ, ਫਿਰ ਸੁਖਬੀਰ ਬਾਦਲ ਤਾਂ ਚੰਗਾ ਹੈ, ਘੱਟੋ ਘੱਟ ਉਹਨੂੰ ਤਾਂ ਇੰਨਾ ਸੋਝੀ ਹੋਣੀ ਚਾਹੀਦੀ ਹੈ ਕਿ ਮੈਂ ਕੀ ਕਰਨਾ, ਕੀ ਨਹੀਂ ਕਰਨਾ। ਜੋ ਬੀਤੀ ਕੱਲ ਕੀਤਾ ਗਿਆ, ਜੋ ਬੀਤੀ ਕੱਲ ਸਿੱਖ ਇਤਿਹਾਸ ਦੇ ਅੰਦਰ, ਸਿੱਖ ਸਿਆਸਤ ਦੇ ਇਤਿਹਾਸ ਦੇ ਅੰਦਰ ਜੋ ਵਾਪਰਿਆ ਹੈ, ਉਹ ਆਪਣੇ ਆਪ ਦੇ ਵਿੱਚ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸੱਚਾ ਕਰਤਾ, ਜਿਹੜਾ ਕਹਿੰਦਾ ਹੈ ਸੀਗੇ ਕਿ ਜਥੇਦਾਰ ਬਾਦਲ ਪਰਿਵਾਰ ਦੀ ਜੇਬ ਚੋਂ ਨਿਕਲਦੇ ਆ ਤੇ ਕੱਢੇ ਜਾਂਦੇ ਆ ਤੇ ਪਾਏ ਜਾਂਦੇ ਆ। ਇਹ ਤਾਂ ਗੱਲ ਕੱਲ ਸੱਚ ਸਾਬਤ ਹੋ ਗਈ। ਉਹ ਸਾਰੇ ਮੂੰਹਾਂ ਦੀਆਂ ਚੋਂ ਨਿਕਲੀਆਂ ਗੱਲਾਂ ਜਿਹੜੀਆਂ ਬਾਦਲ ਪਰਿਵਾਰ ਦੀ ਸਿਆਸੀ ਸਿਆਸਤ ਨੂੰ ਲੈ ਕੇ ਚੱਲਦੀਆਂ ਸੀ, ਉਸ ਦੇ ਵਿਰੋਧ 'ਚ ਖੜਦੀਆਂ ਸੀ, ਉਹ ਅੱਜ ਕੱਲ ਅਸੀਂ ਆਪਣੀਆਂ ਅੱਖਾਂ ਦੇ ਨਾਲ ਸੱਚ ਸਾਬਤ ਹੁੰਦੀਆਂ ਦੇਖ ਲਈਆਂ। ਤਾਂ ਹੁਣ ਫੈਸਲੇ ਦੀ ਘੜੀ ਹੈ, ਸਿੱਖ ਸੰਗਤ ਦੇ ਹੱਥ 'ਚ ਹੈ। ਨਾ ਤਾਂ ਸੁਖਬੀਰ ਸਿੰਘ ਬਾਦਲ, ਨਾ ਦੂਜਾ ਧੜਾ, ਕੋਈ ਵੀ ਧੜਾ ਇਹ ਨਹੀਂ ਕਹਿ ਸਕਦਾ ਕਿ ਅਸੀਂ ਸੱਚੇ ਹਾਂ ਤੇ ਅਸੀਂ ਸੁੱਚੇ ਹਾਂ। ਕੁੱਲ ਮਿਲਾ ਕੇ ਫੈਸਲਾ ਸੰਗਤ ਦੇ ਹੱਥ 'ਚ ਹੈ। ਸੰਗਤ ਨੇ ਫੈਸਲਾ ਕਿਵੇਂ ਕਰਨਾ ਹੈ, ਕਿਸ ਰੂਪ 'ਚ ਕਰਨਾ ਹੈ, ਕਿਸ ਨੂੰ ਮਾਨਤਾ ਦੇਣੀ ਹੈ, ਕਿਸ ਨੂੰ ਨਹੀਂ ਦੇਣੀ। ਪਰ ਇਸ ਸਮੇਂ ਵੱਡੇ ਝਟਕੇ ਨੇ ਸੁਖਬੀਰ ਸਿੰਘ ਬਾਦਲ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੇ ਉਸ ਧੜੇ ਦੇ ਲਈ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਚੱਲ ਰਿਹਾ ਹੈ, ਉਹ ਹੋਰ ਵੱਡੇ ਝਟਕਿਆਂ ਦੇ ਲਈ ਤਿਆਰ ਰਵੇ।